ਸਤਨਾਮ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ ਦੁਖ ਪੰਜਨੀ ਸਾਹਿਬਾ ਗੌੜੀ ਮਹੱਲਾ ਪੰਜਵਾ ਮਾਂਜ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰਿਆ ਰਦੀ ਐ ਪੂਰਨ ਸਤ ਗੁਰ ਗਿਆਨ ਰਹਾਉ ਜੇ ਤੇ ਘਟ ਅਵਸੈ ਪਾਰ ਬਰਹਮਨ ਸੋਈ ਸੁਹਾਵਾ ਥਾਉ ਜਮ ਕੰਕਰ ਨੇੜ ਨਾ ਆਵਹਿ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨਾ ਜਾਣੀਆ ਨਾ ਜਾਪੈ ਆ ਰਾਦ ਓਟ ਤੇਰੀ ਜਗ ਜੀਵਨਾ ਮੇਰ ਠਾਕੁਰ ਅਗਮ ਅੰਗਾਰ ਭੈ ਕਿਰਪਾ ਲਗੁ ਸਾਈਆਂ ਨਠੇ ਸੋਗ ਸੰਤਾਪ ਤੱਤੀ ਬੋ ਨ ਲੱਗੇ ਸਤਗੁਰ ਰਖੇ ਆ ਗੁਰ ਨਾਰਾਇਣ ਦਇਓ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਠੈ ਸਭ ਕਿਛ ਪਾਇ ਜਨ ਨਾਨਕ ਸਤਿ ਬਲਿਹਾਰ ਗੌੜੀ ਮਹਿਲਾ ਪੰਜਮਾ ਸੂਕੇ ਹਰੇ ਕੀ ਏਖ ਨਮਾਹੇ ਅੰਮ੍ਰਿਤ ਰਿੱਟ ਸਚ ਜੀਵਾਈ ਕਾਟੇ ਕਠ ਪੂਰੇ ਗੁਰ ਦੇਵ ਸੇਵਕ ਦਿਨੀ ਆਪਣੀ ਸੇਵ ਰਹਾਉ ਮਟ ਗਈ ਚਿੰਤਾ ਪੁਨੀ ਮਨੇ ਆਸ ਕਰੀ ਦਿਆ ਸਤਿਗੁਰ ਗੁਣ ਤਸਾ ਦੁਖ ਨਾਠੇ ਸੁਖ ਆਏ ਸਮਾਏ ਢੀਲਣਾ ਪਰੇ ਜਾ ਗੁਰ ਫਰਮਾਇ ਐਸੇ ਪੁਨੀ ਪੂਰੇ ਗੁਰ ਮੇਲੇ ਨਾਨਕ ਤੇ ਜਨ ਸੁਫਲ ਫਲੇ ਗੌੜੀ ਮਹੱਲਾ ਪੰਜਮਾ ਤੋਪ ਗਏ ਪਾਈ ਪ੍ਰਸਾਦ ਸੀਤਲ ਭੈ ਕੀਨੀ ਪ੍ਰਭ ਦਾਤ ਪ੍ਰਭ ਕਿਰਪਾ ਤੇ ਪਹਿ ਸੁਹੇਲੇ ਜਨਮ ਜਨਮ ਕੇ ਵਿਚਰੇ ਮੇਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋ ਕਾਵਿਣ ਸਿਆਥਾ ਸਹਿਜ ਸੁਪਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰਹੁ ਪ੍ਰਾਨੀ ਦੁਖ ਦਰਦ ਜਮ ਨੇੜ ਨ ਆਵੇ ਕੋ ਨਾਨਕ ਜੋ ਹਰ ਗੁਣ ਗਾਵੇ ਗਉੜੀ ਮਹਿਲਾ ਪੰਜਮਾ ਜਿਸ ਸਿਮਰਤ ਦੁਖ ਸਭ ਜਾਏ ਨਾ ਮਰਤਨ ਵਸੈ ਮਨ ਆਏ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਉ ਇਕ ਸਬੈ ਨਾਹੀ ਦੂਜਾ ਕੋਈ ਜਾ ਕੇ ਡ੍ਰਿਟ ਸਦਾ ਸੁਖੁ ਹਾਇ ਸਾਜਨ ਮੀਤ ਸਖਾ ਕਰ ਏਕ ਹਰਿ ਹਰਿ ਅਖਰ ਮਨ ਮਹਲੇਖ ਰਾਵ ਰਹਿ ਆ ਸਰਮਤ ਸੁਆਮੀ ਗੁਣ ਗਾਵੇ ਨਾਨਕ ਅੰਤਰਜਾਮੀ ਗੌੜੀ ਮਹਿਲਾ ਪੰਜਵਾ ਕੋਟ ਬਿਗਣ ਹਿਰੇਖ ਨਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਹੇ ਪੀਵਤ RAM ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿੱਟੀ ਖੁਦ ਤਾਸ ਰਹਾ ਸਰਬ ਕਲਿਆਣ ਸੁਖ ਸਹਿਜ ਨਿਦਾਨ ਜਾਂ ਕਹਿ ਰਿਦਾਵ ਸਹਿ ਭਗਵਾਨ ਔਕਾਦ ਮੰਤਰ ਤੰਤ ਸਭ ਛਾਰ ਕਰਨ ਹਾਰਿ ਤੇ ਮੈਂ ਤਾਰ ਤਜ ਸਭ ਭਰਮ ਭਜਿਓ ਪਾਰਬ੍ਰਹਮ ਕਉ ਨਾਨਕ ਅਟਲੇ ਧਰਮ ਗੌੜੀ ਮਹਿਲਾ ਪੰਜਮਾ ਸ਼ਾਂਤ ਭਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨਸੇ ਮੇਰੇ ਪਾਈ ਰਹਾਉ RAM ਨਾਮ ਨਿਤ ਰਸਨ ਬਖਾਨ ਬਿਨਸੇ ਰੋਗ ਪਹੇ ਕਲਿਆਣ ਪਾਰ ਬ੍ਰਹਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਈ ਬਿਆਦ ਬਰੇ ਜਨਮੀਤ ਮਨ ਬਚ ਕਰਮ ਪ੍ਰਵ ਆਪਣਾ ਧਿਆਈ ਨਾਨਕ ਦਾਸ ਤੇਰੀ ਸ਼ਰਣਾਈ ਗੌੜੀ ਮਹੱਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗਏ ਪੂਰਨ ਭਈ ਸੇਵ ਰਹਾਉ ਸੀਤਲਾ ਤੇ ਰਖਿਆ ਵਿਹਾਰੀ ਪਾਰ ਬ੍ਰਹਮ ਪ੍ਰਾ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰਿ ਅੰਮ੍ਰਿਤ ਪੀਵੈ ਗੌੜੀ ਮਹੱਲਾ ਪੰਜਵਾ ਥਿਰ ਘਰ ਬੈਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹਾਂ ਸ਼ਾਹਾਂ ਸਭ ਵਸ ਕਰਦੀਨੇ ਅਮਰਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਧਾਨ ਸ਼ਰਨ ਪਰੇ ਪ੍ਰਵੇ ਅੰਤਰ ਜਾਮੀ ਨਾਨਕਿਓਂ ਟ ਪਖਰੀ ਪ੍ਰਭ ਸੁਆਮੀ ਗੋੜੀ ਮਹਿਲਾ ਪੰਜਮਾ ਰਾਖ ਪਿਤਾ ਪ੍ਰਮੇਰੇ ਮੋਹਨ ਰ ਗੁਣ ਸਭ ਗੁਣ ਤੇਰੇ ਰਹਾਉ ਪੰਚ ਬਿਖਾ ਦੀ ਏਕ ਗਰੀਬ ਆ ਰਖੋ ਰੱਖਣ ਹਾਰੇ ਖੇਦ ਕਰੇ ਹਰ ਬਹੁਤ ਸੰਤ ਆਵੇ ਆਇਓ ਸ਼ਰਣ ਤੁਹਾਰੇ ਕਰ ਕਰ ਹਾਰਿਓ ਅਨਕ ਬੋ ਭਾਂਤੀ ਛੋੜੈ ਕਤ ਹੋ ਨਾਹੀ ਏਕ ਬਾਤ ਸੁਨ ਤਾ ਕੀ ਓਟਾ ਸਾਧ ਸੰਗ ਮਿਟ ਜਾਇ ਕਰ ਕਿਰਪਾ ਸੰਤ ਮਿਲੇ ਮੋਹਿ ਤਿਨ ਤੇ ਧੀਰਜ ਪਾਇਆ ਸੰਤੀ ਮੰਤ ਦੀਆਂ ਮੋਇ ਨਿਰਪਾ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਹੋਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਬਿਲਾਵਲੇ ਮਹੱਲਾ ਪੰਜਵਾ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਰਨ ਲਾਗੇ ਜਾਪੇ ਅਲਖਿਆ ਭੇਵ ਧਰਤ ਪਨੀਤ ਭਈ ਗੁਣ ਗਾਏ ਦੁਰਤ ਗਿਆਨ ਹਰਨਾਮ ਤੇ ਆਇ ਰਹਾਉ ਸਭ ਨੇ ਥਾਈ ਰਵਿਆ ਆਪ ਆਦ ਜੁਗਾਦ ਜਾਂਕਾ ਵੱਡ ਪਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮਿੱਠੇ ਨਿਰਬਿਗਣ ਹੋਏ ਸਭ ਥਾਈ ਬੁੱਠੇ ਸਭ ਸੁਖ ਪਾਏ ਸਤ ਗੁਰ ਤੁਠੇ ਪਾਰ ਬ੍ਰਹਮ ਪ੍ਰਾਪੇ ਰਖਵਾਲੇ ਜਿੱਥੈ ਕਿਥੈ ਦਿਸ਼ੈ ਨਾਲੇ ਨਾਨਕ ਦਾਸ ਖਸਮ ਪ੍ਰਤਪਾਲੇ ਬਿਲਾਵਲ ਮਹੱਲਾ ਪੰਜਵਾ ਚਰਨ ਕਮਲ ਪ੍ਰਾਹ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਈ ਗੁਰ ਦੁਖ ਕਾਟਿਆ ਦਿਨੋਂ ਦਾਨ ਸਫਲ ਜਨਮ ਜੀਵਨ ਪਰਵਾਨ ਰਹਾਓ ਅਕਾਤਕਤਾ ਅੰਮ੍ਰਿਤ ਪ੍ਰਾਪਾਨੀ ਕਹ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾ ਸਾਧ ਪਾਈ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹਦ ਤੂਰੇ ਰਹਾਉ ਤਾਪ ਪਾਪ ਸੰਤਾਪ ਬਿਨਾਸੀ ਹਰਿ ਸਿਮਰਤਿ ਕਿਲ ਵਿਖ ਸਭ ਨਾਸੀ ਅਨੰਦ ਕਰੋ ਮਿਲ ਸੁंदर ਨਾਰੇ ਗੁਰ ਨਾਨਕ ਮੇਰੀ ਪੈੰਜ ਸਵਾਰੀ ਬਿਲਾ ਫਲ ਮਹੱਲਾ ਪੰਜਵਾਂ ਸਗਲੇ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸੁਮਾਰਿਆ ਸਾਧ ਜਿਨਾ ਹੋਏ ਕਿਰਪਾਲਾ ਬਖਸ਼ੇ ਸਭ ਪਰਵਾਰਿਆ ਕਾਰਜ ਸਤ ਗੁਰ ਆਪ ਸਵਾਰਿਆ ਵੱਡੀਆਂ ਅਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰਿੰਨ ਤ੍ਰਿਪਾਵਣ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਚੇ ਨਾਨਕ ਫਲ ਪਾਏ ਪੂਰਣੇ ਚਿਪੁਜਾਰਿਆ ਬਿਲਾਵਲ ਮਹੱਲਾ ਪੰਜਮਾ ਰੋਗ ਗਿਆ ਪ੍ਰਭ ਆਪ ਕੋ ਵਾਇਆ ਨੀਂਦ ਪਈ ਸੁਖ ਸਹਜ ਕਰਿਆ ਹਰਹਾਉ ਰਾਜੇ ਰਾਜੇ ਭੋਜਨ ਖਾਵੋ ਮੇਰੇ ਪਾਏ ਅਮਰਤ ਨਾਮ ਰਦਮਾਹਿ ਤਿਆਈ ਨਾਨਕ ਗੁਰਪੂਰੇ ਸਰਣਾਈ ਜਿਨੇ ਆਪਣੇ ਨਾਮ ਕੀ ਪੈਂਜ ਰਖਾਹੀ ਬਿਲਾਵਲ ਮਹੱਲਾ ਪੰਜਮਾ ਤਉ ਸੰਤਾਨ ਸਗ ਲੇਗੇ ਬਿਨ ਸੇ ਤੇ ਰੋਗ ਪਾਰ ਬ੍ਰਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮੰਤਨ ਆ ਰੋਗ ਗੁਣ ਗਾਵੋ ਨਿਤ ਰਾਮ ਕੇ ਇਹ ਅਵਖਦ ਜੋਗ ਆਏ ਬਸੋ ਕਰਦੇ ਸਮਹਿ ਇਹ ਭਲੇ ਸੰਜੋਗ ਨਾਨਕ ਪ੍ਰਭ ਸੁਪਰਸੰਨ ਪਹਿ ਲੈ ਗਏ ਬਿਓ ਬਿਲਾਵਲ ਮਹੱਲਾ ਪੰਜਵਾਂ ਵੰਦਨ ਕਾਟਿਆ ਪ੍ਰਭ ਹੋਆ ਕਿਰਪਾਨ ਦੀਨ ਧਿਆਨ ਪ੍ਰਪਾਲ ਬ੍ਰਹਮ ਤਾਂ ਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਿਆ ਪ੍ਰਭ ਧਿਆਵਨ ਜੋਗ ਰਹਾਉ ਔਕਤ ਹਰ ਕਾ ਨਾਮ ਹੈ ਜਿਤ ਰੋਗ ਨ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁਖ ਨ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਹੀ ਕਿਲਬਿ ਕਿ ਉਤਰੈ ਸੁਧ ਹੋਇ ਸਾਧੂ ਸਰਣਾਇ ਸੁਨਤ ਜਪਤ ਹਰਨਾਮ ਜਸ ਤਾਂ ਕੀ ਦੂਰ ਬੁਲਾਇ ਮਹਾ ਮੰਤ ਨਾਨਕ ਕਥੈ ਹਰ ਕੀ ਗੁਣ ਗਾਈ ਬਿਲਾਵ ਲ ਮਹੱਲਾ ਪੰਜਵਾ ਹਰ ਹਰ ਹਰਿਆ ਰਦੀਐ ਹੋਇਐ ਆਰੋਗ ਰਾਮਚੰਦ ਕੀ ਲਛਟ ਕਾ ਜਿਨ ਮਾਰਿਆ ਰੋਗ ਰਹਾਉ ਗੁਰਪੂਰਾ ਹਰਿ ਜਾਪੀਐ ਨਿਤ ਕੀਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਯੋਗ ਜਿਸ ਸਿਮਰਤ ਸੁਖ ਪਾਈਐ ਬਿਨ ਸਹਿ ਬਯੋਗ ਨਾਨਕ ਪ੍ਰਸਾਦ ਨਗਤੀ ਕਰਨ ਕਰਨ ਜੋਗ ਰਾਗ ਬਿਲਾਵਲ ਮਹੱਲਾ ਪੰਜਮਾ ਦੁਪਦੇ ਘਰ ਪੰਜਵਾ ਇੱਕ ਓੰਕਾਰ ਸਤਗੁਰ ਪ੍ਰਸਾਦ ਔਰਿਉ ਪਾਵ ਸਭ ਤਿਆਗਿਆ ਦਰੂਨਾਮ ਲਿਆ ਤੋ ਪਾਵ ਸਾਮਿਟੇ ਰੋਗ ਸੀਤਲ ਮਨ ਪਿਆ ਗੁਰਪੁਰ ਆਇਆ ਰਾਦਿਆ ਸਗਲਾ ਦੁਖ ਗਿਆ ਰੱਖਣ ਹਰੈ ਰੱਖਿ ਆਪਣੀ ਕਰਮਿਆ ਰਹਾ ਬਾਹ ਪਕੜ ਪ੍ਰਭ ਕਾ ਡਿਆ ਕੀਨ ਆਪਨਿਆ ਸਿਮਰ ਸਿਮਰ ਮਨ ਤਨ ਸੁਕੀ ਨਾਨਕ ਨਿਰਪਿਆ ਬਿਲਾਵਲ ਮਹੱਲਾ ਪੰਜਮਾ ਰੋਗ ਮਿਟਾਇਆ ਆਪ ਪ੍ਰਭ ਓਜਿਆ ਸੁਖ ਸਾਤ ਵੱਡ ਪਰਤਾਪਿਆ ਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰੱਖਿਆ ਮੇਰਾ ਪਾਈ ਹਮ ਤਿਸ ਕੀ ਸਰਣਾ ਤੀ ਜੋ ਸਦਾ ਸਹਾਈ ਰਹਾ ਬਿਰਤੀ ਕਦੇ ਨਾ ਹੋਵਈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲਾ ਮਹੱਲਾ ਪੰਜਵਾ ਤਾਤੀ ਬਾਉ ਨਾ ਲੱਗੇ ਈ ਪਰਮ ਰਾਮ ਸਰਣਾਹੀ ਚੌ ਗਿਰਦ ਹਮਾਰੇ ਰਾਮਕਾਰ ਦੁਖ ਲਗੈ ਨਾ ਪਾਈ ਸਤਗੁਰ ਪੂਰਾ ਪੇਟਿਆ ਜਿਨ ਬੰਦ ਬਨਾਈ ਰਾਮ ਨਾਮ ਔਖਦ ਦੀਆ ਏਕਾਂ ਲਿਵ ਲਾਹੀ ਰਹਾ ਰੱਖ ਲੀਏ ਤਨ ਰਖਣ ਹਾਰ ਸਭ ਆਦ ਮਿਟਾਈ ਕਹੋ ਨਾ ਨਿ ਕਿਰਪਾ ਪਹਿ ਪ੍ਰਾਪੇ ਸਹਾਈ ਬਿਲਾਵਲਾ ਮਹੱਲਾ ਪੰਜਵਾ ਆਪਣੇ ਬਾਲਕ ਆਪ ਰਖਿਆ ਨਾ ਪਾਨ ਬ੍ਰਹਮ ਗੁਰਦੇਵ ਸੁਖ ਸਾਧ ਸਹਿਜ ਆਨੰਦ ਭੇ ਪੂਰਨ ਭੇ ਸੇਵ ਰਹਾਉ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੀਵਾਲਿਆ ਨ ਜਾਕਾ ਵੱਡ ਪਰਤਾਪ ਦੋਖੋ ਹਮਾਰੇ ਬਖਸ਼ਿਆ ਨ ਆਪਣੀ ਕਲ ਧਾਰੀ ਮਨ ਬਾਛਤ ਫਲ ਦਿੱਤਿਆ ਨ ਨਾਨਕ ਬਲਿਹਾਰੀ ਬਿਲਾ ਵਲੇ ਮਹੱਲਾ ਪੰਜ ਮਾ ਤੋ ਆਪਲਾ ਹੈ ਆ ਗੁਰਸਿਰਜਣਹਾਰ ਸਤਗੁਰੇ ਆਪਣੇ ਕੋਬਲ ਜਾਹੀ ਜਿਨ ਪੈਜ ਰੱਖੀ ਸਾਰੇ ਸੰਸਾਰ ਰਹਾਉ ਕਰਮਸਤਗ ਧਾਰ ਬਾਲਕ ਰਖ ਲੈਨਾ ਪ੍ਰਭ ਅਮਰਤ ਨਾਮ ਮਹਾਰਸ ਦਿਨਾ ਦਾਸ ਕੀ ਲਾਜ ਰਖੈ ਮਿਹਰਵਾਨ ਗੁਰੂ ਨਾਨਕ ਬੋਲੇ ਦਰਗਹਿ ਪ੍ਰਵਾਨ ਬਿਲਾ ਹਲਾ ਮਹੱਲਾ ਪੰਜ ਮਾ ਤਾਪ ਪਾਪ ਤੇ ਰਾਖੇ ਆਪ ਸੇਤਲ ਪੈ ਗੁਰ ਚਰਣੇ ਲਾਗੇ ਰਾਮ ਨਾਮ ਹਿਰਦੇ ਮੈਂ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਾਪ ਦੀਨੇ ਜਤਿ ਉਧਾਰਣਾ ਅਵਖੰਡ ਪਰਤਾਪ ਦੁਖ ਬਿਨਸੀ ਸੁਖ ਅਨੰਦ ਪਰਵੇਸਾ ਤ੍ਰਿਸ਼ਣ 부ਝੇ ਮਨ ਤਨ ਸੱਚ त्राਪ ਅਨਾਥ ਕੋ ਨਾਥ ਸ਼ਰਣ ਸਮਰਥਾ ਸਗਲ ਸੇਟ ਕੋ ਮਾਈ ਬਾਪ ਭਗਤ ਵਛਲ ਪੈ ਪੰਜਨ ਸੁਆਮੀ ਗੁਣ ਗਾਉਤ ਨਾਨਕੀਆਂ ਲਾਪ ਸੋਰਠ ਮਹੱਲਾ ਪੰਜਵਾ ਕਰਿ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੁਗਾ ਕੋਟ ਬਿਗਣ ਲਾਥੇ ਪ੍ਰ ਅਸ਼ਰਣਾ ਪ੍ਰਗਟੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾ ਬਹੁ ਸੁਣਹੁ ਪੜਹੁ ਨਿਤ ਭਾਈ ਗੁਰਪੁਰੈ ਤੂੰ ਰਾਖਿਆ ਰਹਾਓ ਸਵਾਚਾ ਸਾਹਿਬ ਅਮਿਤ ਵਡਾਈ ਭਗਤ ਵਸ਼ਲ ਦੇ ਅੱਲਾ ਸੰਤਾਂ ਕੀ ਪੈਜ ਰੱਖਦਾ ਆ ਆਦ ਬਿਰਧ ਪ੍ਰਤਪੰਨ ਹਰੇ ਅਮਰਤ ਨਾਮ ਭੋਜਨ ਨਿਤ ਪੁੰਚੋਂ ਸਰਬ ਵੇਲਾ ਮੁਖ ਪਾਵੋ ਜੇ ਰਾਮ ਰਤਾਬ ਸਭ ਨਾਠਾ ਗੁਣ ਗੋਬਿੰਦ ਨਿਤ ਗਾਵ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕੀ ਵਡਿਆਈ ਸੋਰਠਾ ਮਹੱਲਾ ਪੰਜਵਾ ਸੂਖ ਮੰਗਲ ਕਲਿਆਣ ਸਹਿਜ ਧੁਨ ਪ੍ਰਭ ਕੇ ਚਰਨ ਨਿਹਾਰਿਆ ਰੱਖਣ ਹਰੈ ਰੱਖਿਓ ਬਾਰਿ ਸਤਿਗੁਰ ਤਾਂ ਪਿਉ ਤਾਨਿਆ ਉਬਰੇ ਸਤਿਗੁਰ ਕੀ ਸਰਣਾਈ ਜਾਂ ਕੀ ਸੇਵਨਾ ਬਿਰਤੀ ਜਾਈ ਰਹਾ ਘਰ ਮੈਂ ਸੂਖ ਬਾਹਰ ਫੁਨ ਸੁਖਾ ਪ੍ਰਭੇ ਆਪਣੇ ਭੈ ਦਿਆਲਾ ਨਾਨਕ ਬਿਗਰਨ ਲਾਗੇ ਕੋਊ ਮੇਰਾ ਪ੍ਰਭੂਆ ਕਿਰਪਾਲਾ ਸੋਰਠ ਮਹੱਲਾ ਪੰਜ ਮਾ ਗਏ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਤਾਰੀਂ ਆਠ ਪਹਿਰਿਆਂ ਰਾਧੋ ਸੁਆਮੀ ਪੂਰਨ ਕਾਲ ਹਮਾਰੀ ਹਰ ਜਿਓ ਤੋਂ ਸੁਖ ਸੰਪਤਿ ਰਾਸ ਰਾਖ ਲਹਿਓ ਭਾਈ ਮੇਰੇ ਕਉ ਪ੍ਰਭ ਆਗੇ ਅਰਦਾਸ ਰਹਾ ਜੋ ਮੰਗੋਂ ਸੋਈ ਸੋਈ ਪਾਵੋ ਆਪਣੇ ਖਜ਼ਮਾ ਭਰੋਸਾ ਕਉਨਾ ਨੇ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੇਸਾ ਸੋਰਠਾ ਮਹੱਲਾ ਪੰਜਵਾ ਸਿਮਰ ਸਿਮਰ ਗੁਰ ਸਤਿਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮਨ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਨ ਸਮਰੱਥ ਸੁਆਮੀ ਪੂਰਨ ਪੁਰਖ ਵਿਦਾਤਾ ਰਹਾਉ ਆਨੰਦ ਬਿਨੋਦ ਮੰਗਲ ਗੁਣ ਗਾਵਉ ਗੁਰ ਨਾਨਕ ਭੈ ਦਿਆਲਾ ਜੈ ਜੈਕਾਰ ਭੈ ਜਾ ਪੀਤਰ ਹੂੰ ਆਪਾਂ ਬ੍ਰਹਮ ਰਖਵਾਲਾ ਸੋਰਠ ਮਹੱਲਾ ਪੰਜ ਮਾ ਦੁਰਤਕ ਵਾਇਆ ਹਰ ਪ੍ਰਭੇ ਆਪੇ ਸਤ ਸੰਸਾਰਿ ਉਬਾਰਿਆ ਪਰ ਬ੍ਰਹਮ ਪ੍ਰਭਾ ਕਿਰਪਾ ਧਾਰੀ ਆਪਣਾ ਬਿਰਦ ਸੁਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤਿ ਉਦਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ਼ ਲੈ ਸਾ ਸੱਚ ਸਾਇ ਸੁਣ ਨਾਨਕੀ ਅਰਦਾਸਾ ਸੋਰਠਾ ਮਹੱਲਾ ਪੰਜਵਾਂ ਬਖਸ਼ਿਆ ਪਰਮੇਸ਼ਰ ਸਗਲੇ ਰੋਗ ਬਿਦਾਰੇ ਗੁਰਪੂਰੇ ਕੀ ਸਰਣੀ ਉਬਰੇ ਕਾਰਜ ਸਗਲੇ ਸਵਾਰੇ ਹਰ ਜਨ ਸਿਮਰਿਆ ਨਾਮਿਆ ਧਾਰ ਤਾਪਿ ਉਤਾਰਿਆ ਸਤਗੁਰੂ ਪੁਰੇ ਆਪਣੀ ਕਿਰਪਾ ਤਾਰ ਰਹਾਉ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰ ਰੱਖਿਆ ਵੱਡੀ ਵਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤ ਪੱਖਿਆ ਸੋਰਠ ਮਹੱਲਾ ਪੰਜਵਾ ਪੈ ਕਿਰਪਾਲ ਗੁਰੂ ਗੋਬਿੰਦ ਸਾਗਲ ਮਨੋਰਥ ਪਾਹੀ ਅਸਰ ਪੈ ਲਾਗ ਹਰ ਚਰਣੀ ਗੋਬਿੰਦ ਕੇ ਗੁਣ ਗਾਇ ਭਲੋ ਸਮੂਰਤ ਪੂਰਾ ਸਾਤ ਸਹਿਜ ਆਨੰਦ ਨਾਮ ਜਪ ਵਾਜੇ ਅਨਹਦ ਤੂ ਰਹਾ ਮਿਲੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖदाई ਹਰ ਨਾਮ ਨਿਹਾਨ ਨਾਨਕ ਜਨ ਪਾਇਆ ਸਗਲਿ ਇਛੁ ਪੁਜਾਈ ਸੋਰਠਾ ਮਹੱਲਾ ਪੰਜਵਾ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਪ੍ਰਾਪ ਬਿਸਰੋ ਨਾਹੀ ਮਨ ਚਿੰਦਿਆ ਡਾਫਲ ਪਾਈ ਰਹਾਓ ਸਤਗੁਰੂ ਪੂਰੈ ਤਾਪ ਗੁ ਆਇਆ ਆਪਣੀ ਕਿਰਪਾ ਤਾਰੀ ਪਾਰ ਬ੍ਰਹਮ ਪ੍ਰਾਪਹਿ ਦਿਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਬ ਨਿਧਾਨ ਮੰਗਲ ਰਸ ਰੂਪਾ ਹਰ ਕਾ ਨਾਮ ਆਧਾਰੋ ਨਾਨਕ ਪਤ ਰਖੀ ਪਰਮੇਸ਼ਰ ਉਧਰਿਆ ਸਭ ਸੰਸਾਰੋ ਸੋਰਠਾ ਮਹੱਲਾ ਪੰਜਵਾ ਮੇਰਾ ਸਤਗੁਰੁ ਰਖਵਾਲਾ ਹੋਆ ਧਾਰਿ ਕਿਰਪਾ ਪ੍ਰਭ ਹਾ ਦੇ ਰਖਿਆ ਹਰਿ ਗੋਬਿੰਦ ਨਮਾ ਨਿਰੋਵਰਹਾ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਫਲ ਪਾਏ ਸਤਗੁਰ ਕੈ ਬਲ ਜਾਈ ਹਾਲਤ ਪਲਤ ਪ੍ਰਭ ਦੋਵੇਂ ਸਵਾਰੇ ਹਮਰਾ ਗੁਣ ਅਵਗੁਣ ਨਾ ਵਿਚਾਰਿਆ ਅਟਲ ਬਚਨ ਨਾਨੇ ਗੁਰ ਤੇਰਾ ਸਫਲ ਕਰਮਸਤ ਤਾਰੇ ਆ ਸੋਰਠ ਮਹੱਲਾ ਪੰਜ ਮਾ ਜੀ ਜੰਤਰ ਸਾਤਿ ਕੀ ਕੀਏ ਸੋਹੀ ਸੰਤ ਸਹਾਈ ਆਪਣੇ ਸੇਵਕੀ ਆਪੇ ਰਾਖੇ ਪੂਰਨ ਭਈ ਵਡਾਈ ਪਾਰ ਬ੍ਰਹਮਪੁਰਾ ਮੇਰੇ ਨਾਲ ਗੁਰਪੁਰ ਐ ਪੂਰੀ ਸਭ ਰਾਖੀ ਹੋਏ ਸਰਬਦਿਆਲ ਰਹਾਉ ਅਨ ਦਿਨ ਨਾਨਕ ਨਾਮ ਤੇ ਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਇ ਰੱਖਿਆ ਜਿਉ ਬਾਰਿਕ ਪਿਤ ਮਾਤਾ ਸੋਰਠ ਮਹੱਲਾ ਪੰਜਵਾ ਠਾਂਡ ਪਾਈ ਕਰ ਤਾਰੇ ਤਾਬ ਛੋੜ ਗਿਆ ਪਰਵਾਰੇ ਗੁਰਪੁਰ ਹੈ ਰਾਖੀ ਸ਼ਰਨ ਸੱਚੇ ਕੀ ਤਾਕੀ ਪਰਮੇਸ਼ਰ ਆਪ ਹੋਆ ਰਖਵਾਲਾ ਸਾਤ ਸਹਿਜ ਸੁਖ ਕਨ ਮੈਂ ਉਪਜੀ ਮਨ ਹੋਵਾ ਸਦਾ ਸੁਖ ਹਲ ਰਹਾ ਹਰ ਹਰ ਨਾਮ ਦੀ ਉਦਾਰੂ ਤਿੰਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੇ ਤਿੰਨ ਸਗਲੇ ਬਾਤ ਸੁਵਾਰੀ ਪ੍ਰਭ ਆਪਣਾ ਬਿਰਦ ਸਮਾਰਿਆ ਹਮਰਾ ਗੁਣ ਅਵ ਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪਿਉ ਸਾਖੇ ਤਿੰਨ ਸਗਲੇ ਲਾਜ ਰੱਖੇ ਬੋਲਾ ਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਘੇਰਾ ਜਪ ਨਾਨਕ ਨਾਮ ਸਚ ਸਾਖੀ ਆਪਣੇ ਦਾਸ ਕੀ ਪੈਜੇ ਰਾਖੀ ਬਿਲਾਵਲਾ ਮਹੱਲਾ ਪੰਜਵਾ ਆਗੇ ਪਾਛੇ ਕੁਸਲ ਪਿਆ ਗੁਰਪੂਰੈ ਪੂਰਿ ਸਾਰਾ ਕੀ ਪਾਰ ਬ੍ਰਹਮ ਪ੍ਰਭ ਕੀ ਨੀ ਮੈਂ ਆ ਰਹਾ ਮਨ ਤਨ ਰਵ ਰਿਹਾ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਇਆ ਸ਼ਾਂਤ ਸਹਜ ਆਨੰਦ ਗੁਣ ਗਾਏ ਦੂਤ ਦੁਇਟ ਸਭ ਹੋਏ ਖਿਆ ਗੁਣ ਅਵ ਗੁਣ ਪ੍ਰਭ ਕਛ ਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਵਡਾਈ ਅਚੋਤਿ ਅਬਿਨਾਸੀ ਨਾਨਕਿ ਉਚਰੈ ਹਰ ਕੀ ਜੈ ਆ ਗੁਣਿ ਅਵ ਗੁਣ ਪ੍ਰਭ ਕਛ ਨ ਵਿਚਾਰਿਓ ਘਰਿ ਕਿਰਪਾ ਆਪਣਾ ਕਰ ਲਿਆ ਆ ਤੁਲ ਵਡਾਈ ਅਚੋਤਿਆ ਬਿਨਾ ਸੀ ਨਾਨਕ ਉੱਚੇ ਰਹਿ ਹਰ ਕੀ ਜਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ